ਦਿੱਲੀ-ਅੰਮ੍ਰਿਤਸਰ ਨੈਸ਼ਨਲ ਹਾਈਵੇ ਇੱਕ ਤੇ ਹੋਇਆ ਭਿਆਨਕ ਸੜਕ ਹਾਦਸਾ, ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਐਨ ਐਚ ਏ ਆਈ ਵੱਲੋਂ ਬਣਾਏ ਜਾ ਰਹੇ ਪੁਲ ਤੋਂ ਤੇਜ਼ ਰਫ਼ਤਾਰ ਟਰੱਕ ਵੱਜਿਆ ਦੁਕਾਨ ਵਿੱਚ। ਰਾਜਪੁਰਾ ਦੇ ਗਗਨ ਚੌਂਕ ਨਜ਼ਦੀਕ ਅੱਜ ਸਵੇਰੇ ਕਰੀਬ ਸਾਢੇ ਪੰਜ ਵਜੇ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੌਰਾਨ ਬੇਕਾਬੂ ਟਰੱਕ ਇੱਕ ਦੁਕਾਨ ਵਿੱਚ ਜਾ ਟਕਰਾਇਆ। ਹਾਦਸੇ ਦੀਆਂ ਤਸਵੀਰਾਂ ਸੀਸੀਟੀਵੀ ਵਿੱਚ ਕੈਦ ਹੋ ਗਈਆਂ ਹਨ। ਮੌਕੇ ਤੇ ਪਹੁੰਚੇ ਪੁਲਿਸ ਪ੍ਰਸ਼ਾਸਨ ਅਤੇ ਐਸਡੀਐਮ ਰਾਜਪੁਰਾ ਅਵਿਕੇਸ਼ ਗੁਪਤਾ ਨੇ ਦੱਸਿਆ ਕਿ ਨੈਸ਼ਨਲ ਹਾਈਵੇ ਉੱਪਰ ਸੜਕ ਦੀ ਮੁਰੰਮਤ ਦਾ ਕੰਮ ਚੱਲ ਰਿਹਾ ਹੈ, ਜਿਸ ਕਰਕੇ ਇੱਕ ਆਰਜੀ ਰੈਂਪ ਬਣਾਇਆ ਗਿਆ ਹੈ। ਆਰਜੀ ਰੈਂਪ ਦੀ ਬਣਤਰ ਠੀਕ ਨਾ ਹੋਣ ਕਾਰਨ ਭਾਰੀ ਵਾਹਨਾਂ ਨੂੰ ਭਾਰੀ ਪਰੇਸ਼ਾਨੀ ਆ ਰਹੀ ਹੈ ਅਤੇ ਇਸੇ ਦੇ ਚੱਲਦਿਆਂ ਹੀ ਇਹ ਹਾਦਸਾ ਵਾਪਰਿਆ ਹੈ। ਉਨ੍ਹਾਂ ਦੱਸਿਆ ਕਿ ਨੈਸ਼ਨਲ ਹਾਈਵੇ ਨੂੰ ਇਸ ਸੰਬੰਧੀ ਜਾਣਕਾਰੀ ਦੇ ਦਿੱਤੀ ਗਈ ਹੈ। ਇਸ ਹਾਦਸੇ ਵਿੱਚ ਇੱਕ ਟਰੱਕ ਦਾ ਡਰਾਈਵਰ ਗੰਭੀਰ ਜ਼ਖਮੀ ਹੋਇਆ ਹੈ। ਦੁਕਾਨ ਮਾਲਕ ਨੇ ਦੱਸਿਆ ਕਿ ਟਰੱਕ ਦੇ ਟਕਰਾਉਣ ਨਾਲ ਉਨ੍ਹਾਂ ਦੀ ਦੁਕਾਨ ਦਾ ਭਾਰੀ ਨੁਕਸਾਨ ਹੋਇਆ ਹੈ, ਅੰਦਰ ਖੜ੍ਹੀ ਗੱਡੀ ਵੀ ਨੁਕਸਾਨੀ ਗਈ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਅਹ ਇੱਥੇ ਇੱਕ ਦੁਖਾਵਾਂ ਹਾਦਸਾ ਹੋ ਗਿਆ ਹੈ ਤੇ ਇਹ ਜਿਹੜਾ ਕੱਟ ਹੈਗਾ, ਇਹਨੂੰ ਠੀਕ ਕਰਨ ਦੇ ਲਈ ਐਕਚੁਅਲੀ ਐਨਐਚਏਆਈ ਦੇ ਨਾਲ ਗੱਲ ਕਰ ਲਈ ਗਈ ਹੈ ਤੇ ਉਹਨਾਂ ਨੂੰ ਬੁਲਾ ਕੇ ਇਹਨੂੰ ਤੁਰੰਤ ਇਹਦੇ ਤੇ ਕਾਰਵਾਈ ਕੀਤੀ ਜਾਏਗੀ ਤੇ ਉਹਨਾਂ ਦੀ ਜਿਹੜੀ ਇੰਸਪੈਕਟਿੰਗ ਟੀਮ ਹੈ, ਉਹ ਆ ਰਹੀ ਹੈ ਹੁਣ, ਇੱਕ ਇੱਕ ਡੇਢ ਘੰਟੇ ਤੱਕ ਇੱਥੇ ਆ ਜਾਏਗੀ। ਉਸ ਤੋਂ ਬਾਅਦ ਇੱਥੇ ਰਿਲੀਫ ਹੋਏਗੀ।
ਸਰ, ਇਹ ਸਵੇਰੇ ਕਿੰਨੇ ਵਜੇ ਹੋਇਆ ਹਾਦਸਾ?
ਹਾਦਸੇ ਦੀ ਜਾਣਕਾਰੀ ਬਾਰੇ ਤੁਹਾਨੂੰ ਗੁਰਕਰਨ ਜੀ ਜ਼ਿਆਦਾ ਦੱਸ
ਠੀਕ ਹੈ।
ਮਨਦੀਪ ਸਿੰਘ ਜੀ।
ਸੰਦੀਪ ਜੀ, ਕੀ ਹਾਦਸਾ ਹੋਇਆ, ਕਿੰਨਾ ਕੁ ਨੁਕਸਾਨ ਹੋਇਆ?
ਇਹ ਜੀ ਸਵੇਰੇ ਪੰਜ ਵੱਜ ਕੇ ਅੱਠ ਮਿੰਟ ਤੇ ਉੱਪਰੋਂ ਓਵਰਬ੍ਰਿਜ ਤੋਂ ਗੱਡੀ ਆਈ, ਉਹ ਕਾਫੀ ਤੇਜ਼ ਸੀ, ਜਿਹਦੇ ਵਿੱਚ ਟ੍ਰੇਲਰ ਤੇ ਪੰਜ ਟਰੈਕਟਰ ਲੱਦੇ ਹੋਏ ਸੀ। ਉੱਪਰੋਂ ਹਾਦਸਾ, ਗੱਡੀ ਹੇਠਾਂ ਹੀ ਹੇਠਾਂ ਆ ਕੇ ਸਾਡੀ ਦੁਕਾਨ ਦੇ ਅੰਦਰ ਵੜ ਗਈ ਜੀ ਗੱਡੀ।
ਕਿੰਨਾ ਕੁ ਨੁਕਸਾਨ ਹੋਇਆ?
ਸਾਡਾ ਜੀ ਦੋ ਸ਼ਟਰ ਟੁੱਟੇ ਆ ਜੀ, ਗੱਬੇ ਵਾਲਾ ਸੈਂਟਰ ਬੀਮ ਟੁੱਟਿਆ ਜੀ, ਉੱਪਰ ਵਾਲਾ ਬੀਮ ਦਾ ਨੁਕਸਾਨ ਹੋਇਆ। ਅੱਛਾ, ਅੰਦਰ ਇੱਕ ਗੱਡੀ ਖੜੀ ਸੀ, ਉਹਦੇ ਸ਼ੀਸ਼ੇ ਟੁੱਟੇ।
ਡਰਾਈਵਰ ਔਰ ਕਲੀਨਰ ਜਿਹੜੇ ਟਰੱਕ ਸੀਗੇ, ਉਹ ਜ਼ਖਮੀ ਕੌਣ ਕੌਣ ਹੋਇਆ?
ਇੱਕ ਡਰਾਈਵਰ ਹੀ ਸੀ ਜਿਹੜਾ ਅਸੀਂ ਮੈਂ ਅਸੀਂ ਮਾਰਨਿੰਗ ਸਾਢੇ ਕੁ ਪੰਜ ਵਜੇ ਕੱਢ ਲਿਆ ਸੀ ਜੀ, ਐਂਬੂਲੈਂਸ ਬੁਲਾਈ, ਉਹਨੂੰ ਹਸਪੀਟਲ ਭੇਜਤਾ।
ਕਿਵੇਂ, ਠੀਕ ਹੈ ਡਰਾਈਵਰ?
ਹਾਂਜੀ, ਡਰਾਈਵਰ ਠੀਕ ਹੈ ਜੀ।
ਦੱਸਿਆ ਕੁਛ ਕਿਵੇਂ ਹੋਇਆ ਜਿਹੜਾ?
ਉਹਨੇ ਜੀ, ਜਿਹਨੂੰ ਮੈਂ ਬਾਅਦ ਚ ਪੁੱਛਿਆ ਜੀ, ਉਹਨੇ ਮੈਨੂੰ ਦੱਸਿਆ ਮੈਨੂੰ ਨੀਂਦ ਆ ਗਈ ਸੀ। ਹਾਂਜੀ ਹਾਂਜੀ।
साहिल, कैसे ये हादसा हुआ, कितने कितने बजे का टाइम?
पाँच बजे का टाइम था और ये रास्ते में काम चल रहा है, तो उधर से गाड़ी जा रही है, जो सामने से गाड़ी आ रही है, उधर से गाड़ी जाने वाली गाड़ी की लाइट पड़ती है सामने वाली गाड़ी पर, तो यहाँ पर डिवाइडर रखे हैं और डिवाइडर नहीं दिखते हैं।
जो, जो ढलान है वो दिखती नहीं है?
नहीं दिखते और क्योंकि वो लाइट चढ़ने वाली गाड़ी की लाइट पड़ती है चेहरे पर।
अच्छा।
उसकी वजह से डिवाइडर नहीं दिखते, उसी की वजह से हुआ है। उसमें गाड़ी लगी है, तब अनबैलेंस हुई है, तब गाड़ी है दुकान में घुसी।
आपके पास कौन सी गाड़ी है?
ये लगा ट्रैक्टर वाला।
अच्छा, क्या ट्राला है बड़ा?
हाँ, ट्रैक्टर।
क्या लदा है इसमें? ट्रैक्टर लदा है। तो कितने बजे हादसा हुआ ये?
ये हादसा हुआ है पाँच बजे। कहाँ से लेकर आ रहे, कहाँ जा रहे? लेके आ रहा हूँ, नागपुर से जलंधर जा रहा था।
और नुकसान कितना हुआ पता?
मेरे दोनों पैरों में चोट है, गुम चोट है, सिर में है और चेहरा फटा हुआ है ये।
ये गलती मतलब नेशनल हाईवे वालों की जो बनाया हुआ है इन्होंने?
इन्हीं की गलती है, जब काम नहीं होगा तो गलती होगी ही। तो अगर जल्दी रेडी हो जाएगा तो क्यों गलती होगी फिर ड्राइवर?
अभी पता लग रहा है कि पहले भी कहीं हादसे हो चुके हैं।
हाँ, पहले बता रहे हैं कि पहले भी यहाँ हादसे हो चुके हैं दो तीन।
अच्छा।
ਸਰ, ਕੀ ਹਾਦਸਾ ਵਾਪਰਿਆ, ਕਿੰਨੇ ਵਜੇ ਦਾ ਸਮਾਂ ਸੀ ਤੇ ਜ਼ਖਮੀ ਕੌਣ ਸੀ?
ਸਰ, ਮੈਂ ਗੁਰਬਚਨ ਸਿੰਘ, ਚਾਰ ਟ੍ਰੈਫਿਕ ਪੁਲਿਸ ਰਾਜਪੁਰਾ। ਇਹ ਕੀ ਹੈ ਜੀ, ਇੱਥੇ ਪੁਲ ਦਾ ਕੰਮ ਚੱਲ ਰਿਹਾ ਹੈ ਤੇ ਜਿਹੜਾ ਠੇਕੇਦਾਰ ਹੈ, ਕੰਟਰੈਕਟਰ ਹੈ, ਉਸਨੇ ਸਰ ਇੱਕ ਰੈਂਪ ਹੈ ਜਿਹੜਾ ਸਿੱਧਾ ਟੱਕਰ 'ਚ ਬਣਾ ਦਿੱਤਾ ਗਿਆ ਹੈ, ਜਦ ਕਿ ਉਹਨੂੰ ਰੈਂਪ ਹੈ ਜਿਹੜਾ ਸਲੋ ਸਲੋ ਕਰਕੇ ਬਣਾਉਣਾ ਚਾਹੀਦਾ ਸੀ। ਤੇ ਇਹਦੇ 'ਚ ਕੀ ਹੈ, ਜਦੋਂ ਟਰੱਕ ਥੱਲੇ ਉਤਰਦੇ ਨੇ ਜੀ, ਉਹਨਾਂ ਕੋਲ ਕੰਟਰੋਲ ਨਹੀਂ ਹੋ ਪਾਉਂਦਾ ਤੇ ਉਹ ਇੱਕ ਟਰੱਕ ਸੀਗਾ ਜੀ, ਟਰੈਕਟਰ ਲੋਡ ਸੀ ਉਹਦੇ ਵਿੱਚ, ਉਦੋਂ ਕੰਟਰੋਲ ਨਹੀਂ ਹੋਇਆ ਤਾਂ ਉਹ ਸਿੱਧੇ ਇੱਕ ਦੁਕਾਨ ਦੇ ਵਿੱਚ ਵੜ ਗਿਆ ਜੀ। ਦੁਕਾਨ ਦਾ ਵੀ ਕਾਫੀ ਨੁਕਸਾਨ ਹੈ ਤਾਂ ਜਿਸ ਤੇ ਜੀ ਚਲੋ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਬਟ ਜਿਹੜੀ ਸਾਡੀ ਟ੍ਰੈਫਿਕ ਪੁਲਿਸ ਰਾਜਪੁਰਾ ਦੀ ਟੀਮ ਸਮੇਤ ਐਸਐਸਐਫ ਪੁਲਿਸ ਚੌਂਕੀ ਟੀਮ ਲੱਗ ਕੇ ਜੀ, ਤੇ ਅਸੀਂ ਲਗਾਤਾਰ ਜੀ ਸਵੇਰੇ ਸਾਢੇ ਪੰਜ ਵਜੇ ਆ ਗਏ ਸੀ ਜੀ। ਚਾਰ ਹੈਡਰਿਆਂ ਨਾਲ ਜੀ ਉਹ ਟਰੈਕਟਰ ਤੋਂ ਬਾਹਰ ਕਢਾਇਆ ਦੁਕਾਨ ਤੋਂ, ਫਿਰ ਇਹ ਟ੍ਰੈਫਿਕ ਨੂੰ ਚਲਾਈ ਹੈ ਜੀ।